Audio Jungle.
ਸਾਡਾ ਕੰਮ ਲੇਟ ਹੋ ਰਿਹਾ, ਜਿੰਨਾ ਤੁਸੀਂ ਬੋਲੋਗੇ ਉਨਾ ਕੰਮ ਲੇਟ ਹੋਏਗਾ।
ਨਮਸਕਾਰ ਦੋਸਤੋ, ਮੈਂ ਹਾਂ ਅਸ਼ੋਕ ਤੇ ਤੁਸੀਂ ਦੇਖ ਰਹੇ ਹੋ Pathankot Media. ਦੋਸਤੋ, ਪੰਚਾਇਤੀ ਇਲੈਕਸ਼ਨਾਂ ਨੂੰ ਲੈ ਕੇ ਗੱਲ ਕਰਾਂਗੇ। ਦੱਸਦੇ ਕਿ ਚਾਰ ਤਰੀਕ ਨੂੰ ਲੋਕਾਂ ਵੱਲੋਂ ਫਾਈਲਾਂ ਲਗਾਈਆਂ ਗਈਆਂ ਸੀਗੀਆਂ ਤੇ ਅੱਜ ਸੱਤ ਤਰੀਕ ਨੂੰ ਜਿਹੜੇ ਨਿਸ਼ਾਨ ਮਿਲਣੇ ਸੀ ਤੇ ਜਿਹੜੀਆਂ ਫਾਈਲਾਂ ਸੀਗੀਆਂ ਲੋਕਾਂ ਨੇ ਵਾਪਸ ਲੈਣੀਆਂ, ਉਹ ਵੀ ਲੈਣੀਆਂ ਸੀਗੀਆਂ। ਤਸਵੀਰਾਂ ਦਿਖਾਵਾਂਗੇ। ਤੰਗੋ ਸ਼ਾਹ ਹੈਗਾ ਅ, ਸਕੂਲ, ਅ, ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਤੰਗੋ ਸ਼ਾਹ, ਜਿਹੜਾ ਭੋਏ ਹਲਕੇ 'ਚ ਪੈਂਦਾ। ਤਸਵੀਰਾਂ ਦਿਖਾਵਾਂ, ਤਸਵੀਰਾਂ ਦੇਖ ਸਕਦੇ ਹੋ, ਲੋਕਾਂ ਦਾ ਕਾਫੀ ਰਸ਼ ਹੈ ਇੱਥੇ, ਕਾਫੀ ਲੋਕ ਆਏ ਨੇ। ਟਾਈਮ ਜਿਹੜਾ ਸੀਗਾ, ਕਹਿੰਦੇ ਨੇ ਤਿੰਨ ਵਜੇ ਦਾ ਰੱਖਿਆ ਗਿਆ ਸੀਗਾ ਕਿ ਜਿਹੜੇ ਨਿਸ਼ਾਨ ਤਿੰਨ ਵਜੇ ਲੋਕਾਂ ਨੂੰ ਦਿੱਤੇ ਜਾਣਗੇ ਜਿਹੜੇ ਉਮੀਦਵਾਰ ਹੋਣਗੇ, ਪਰ ਇਸ ਵੇਲੇ ਕਰੀਬ ਸਵਾ ਪੰਜ ਹੋ ਚੁੱਕੇ ਨੇ, ਲੋਕਾਂ ਨੂੰ ਨਿਸ਼ਾਨ ਜਿਹੜੇ ਨਹੀਂ ਮਿਲੇ, ਜਿਸ ਦੇ ਚਲਦੇ ਲੋਕਾਂ ਦੇ ਵਿੱਚ ਰੋਸ਼ ਪਾਇਆ ਗਿਆ। ਰੋਸ ਸੀਗਾ ਕਿ ਇੱਥੇ ਲੋਕ ਸਵੇਰੇ ਤੋਂ ਆਏ ਨੇ, ਕੁਛ ਲੇਡੀਜ਼ ਆਈਆਂ, ਬੱਚੇ ਵੀ ਕਈਆਂ ਦੇ ਨਾਲ ਆਏ ਨੇ, ਛੋਟੇ ਛੋਟੇ ਬੱਚੇ ਨੇ, ਕਈ ਘਰ ਹੋਣਗੇ ਬੱਚੇ ਭੁੱਖੇ ਭਾਣੇ ਨੇ। ਕਹਿੰਦੇ ਵੀ ਸਾਨੂੰ ਇੱਕ ਹਰਾਸਮੈਂਟ ਕੀਤਾ ਜਾ ਰਿਹਾ। ਨਿਸ਼ਾਨ ਜਦੋਂ ਵੀ ਮੰਗਦੇ ਆ, ਜਾ ਕੇ ਗੱਲ ਕਰਦੇ ਆ ਤੇ ਕਹਿੰਦੇ ਆ ਕਿ ਦੋ ਮਿੰਟ ਰੁਕ ਜਾਓ, ਦਸ ਮਿੰਟ ਰੁਕ ਜਾਓ, ਪੰਜ ਮਿੰਟ ਰੁਕ ਜਾਓ। ਇਸ ਤਰ੍ਹਾਂ ਹੀ ਕਰਦੇ ਕਰਦੇ ਕਰੀਬ ਜਿਹੜਾ ਸਵਾ ਪੰਜ ਹੋ ਗਏ ਨੇ ਤੇ ਜਿਹੜੇ ਹਜੇ ਤੱਕ ਨਿਸ਼ਾਨ ਨਹੀਂ ਮਿਲੇ। ਗੱਲਬਾਤ ਕੀਤੀ ਇਹਨਾਂ ਨਾਲ ਕੀ ਰੋਸ ਸੀਗਾ ਤੇ ਉਹਦੇ ਬਾਅਦ ਜਿਹੜੇ ਅੰਦਰ ਅਧਿਕਾਰੀ ਹੈਗੇ ਨੇ ਬੈਠੇ, ਉਹਨਾਂ ਨਾਲ ਵੀ ਗੱਲਬਾਤ ਕੀਤੀ ਹੈ ਤੇ ਉਹਨਾਂ ਨੇ ਵੀ ਆਪਣਾ ਕਿਤੇ ਨਾ ਕਿਤੇ ਪੱਖ ਰੱਖਿਆ ਕਿ ਉਹਨਾਂ ਦੀ ਕੀ ਮਜਬੂਰੀ ਸੀਗੀ। ਗੱਲਬਾਤ ਸੁਣਾਉਂਦੇ ਹਾਂ ਲੋਕਾਂ ਨਾਲ ਕੀਤੀ ਹੋਈ ਤੇ ਅਧਿਕਾਰੀਆਂ ਨਾਲ ਕੀ ਮਾਮਲਾ ਸੀਗਾ, ਕਿਉਂ ਲੇਟ ਹੋਇਆ ਨਿਸ਼ਾਨ ਦੇਣ ਦਾ। ਤਦ ਤੱਕ ਬਣੇ ਰਹੋ ਸਾਡੇ ਨਾਲ ਤੇ ਦੇਖਦੇ ਰਹੋ Pathankot Media.
ਸਰ, ਮੇਰਾ ਨਾਮ ਕਮਲ ਕਿਸ਼ੋਰ।
ਕੀ ਸੀਗਾ ਇੱਥੇ ਜਿਹੜਾ ਅੱਜ ਤੁਸੀਂ ਜਿਹੜਾ ਨਿਸ਼ਾਨ ਲੈਣ ਆਏ ਸੀਗੇ, ਪੰਜ ਵੱਜ ਚੁੱਕੇ ਨੇ?
ਸਰ ਸਰ ਸਾਨੂੰ ਦੋ ਵਜੇ ਦਾ ਤਕਰੀਬਨ ਟਾਈਮ ਦਿੱਤਾ ਸੀ ਇਹਨਾਂ ਨੇ ਅਤੇ ਹੁਣ ਇਸ ਟਾਈਮ ਪੰਜ ਵੱਜ ਚੁੱਕੇ ਨੇ ਅਤੇ ਅਸੀਂ ਹੁਣ ਸਰ ਉਹਨਾਂ ਅੰਦਰ ਗੱਲ ਕੀਤੀ ਹੈ ਅਤੇ ਉਹ ਕਹਿ ਰਹੇ ਨੇ ਵੀ ਹੋਰ ਦਸ ਮਿੰਟ ਰੁਕ ਜਾਓ। ਅਸੀਂ ਕਿਹਾ ਸਰ, ਤੁਸੀਂ ਸਾਨੂੰ ਇੱਦਾਂ ਹਰਾਸਮੈਂਟ ਕਿਉਂ ਕਰ ਰਹੇ ਹੋ? ਇੰਨੀ ਪਬਲਿਕ ਬੇਵਕੂਫ ਥੋੜ੍ਹੀ ਹੈਗੀ ਹੈ। ਅਤੇ ਛੋਟੇ ਛੋਟੇ ਬੱਚੇ ਆਏ ਕਈਆਂ ਦੇ ਨਾਲ, ਕਈਆਂ ਦੇ ਬੱਚੇ ਘਰ ਛੱਡ ਕੇ ਆਏ ਨੇ, ਠੀਕ ਹੈ, ਕਈ ਦਿਹਾੜੀ ਭੰਨ ਕੇ ਆਏ ਨੇ, ਸਭ ਭੁੱਖੇ ਭਾਣੇ ਇੱਥੇ ਫਾਹਾ ਲੱਗੇ ਹੋਏ ਨੇ ਅਤੇ ਅੱਗੋਂ ਕਹਿ ਰਹੇ ਨੇ, ਕਹਿੰਦੇ ਜਿੰਨੇ ਸਾਨੂੰ ਤੁਸੀਂ ਵੀ ਉਲਝਾਓਗੇ ਕੰਮ 'ਚ ਅਤੇ ਉਨਾ ਤੁਹਾਡਾ ਕੰਮ ਲੇਟ ਹੋਏਗਾ ਅਤੇ ਤੁਸੀਂ ਚੁੱਪ ਕਰਕੇ।
ਦੇਖਿਆ ਜੀ ਤਾਂ ਬਾਹਰ ਲਿਸਟਾਂ ਵੀ ਲੱਗੀ ਦੀਆਂ, ਤਿੰਨ ਵਜੇ ਦਾ ਟਾਈਮ ਦਿੱਤਾ ਹੋਇਆ ਤਿੰਨ ਤੋਂ ਹੈ ਨਾ, ਤੇ ਹੁਣ ਪੰਜ ਵੱਜ ਚੁੱਕੇ ਨੇ, ਨਹੀਂ ਨਿਸ਼ਾਨ ਮਿਲ ਰਹੇ।
ਹਾਂ ਹਾਂਜੀ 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 ਨਹੀਂ ਜੀ।
ਦੇਖਿਆ ਆਪਾਂ ਕਾਫੀ ਦੇਰ ਤੇ ਇੱਥੇ ਖੜੇ ਵੀ, ਜਿੰਨੀ ਵਾਰ ਵੀ ਅੰਦਰ ਜਾਂਦੇ ਆ ਦਸ ਮਿੰਟ, ਦਸ ਮਿੰਟ, ਦਸ ਮਿੰਟ ਕਰਦੇ।
ਅਸੀਂ ਹਾਂਜੀ ਸਰ, ਸਾਨੂੰ ਕਹਿ ਰਹੇ ਨੇ ਵੀ ਦਸ ਮਿੰਟ ਬਾਅਦ, ਦਸ ਮਿੰਟ ਬਾਅਦ। ਮੈਂ ਇੰਨੀ ਗੱਲ ਕਹੀ ਆ, ਮੈਂ ਸਰ ਜੇ ਅੱਜ ਨਹੀਂ ਮਿਲਣੀਆਂ ਸਾਨੂੰ ਕੱਲ੍ਹ ਦਾ ਟਾਈਮ ਪਾ ਦਿਓ, ਕਿਉਂ ਸਾਨੂੰ ਬੇਵਕੂਫ ਬਣਾ ਰਹੇ ਹੋ? ਕਿਉਂਕਿ ਹੁਣ ਤਾਂ ਟਾਈਮ ਕਾਫੀ ਹੋ ਚੁੱਕਿਆ ਅਤੇ ਰਾਤ ਦੇ ਦਸ ਵਜੇ ਥੋੜ੍ਹੀ ਟਾਈਮ ਸਾਨੂੰ ਵੀ ਨਿਸ਼ਾਨ ਮਿਲਣਗੇ। ਰਾਤੀ ਦਸ ਵਜੇ ਸਾਡੇ ਬੱਚੇ ਵੀ ਘਰ ਬੈਠੇ ਹੋਣ ਇਕੱਲੇ ਅਤੇ ਅਸੀਂ ਉਹਦਾ ਵੀ ਕਿੱਦਾਂ ਹਿਸਾਬ ਕਿਤਾਬ ਕਰਾਂਗੇ, ਠੀਕ ਹੈ ਨਾ?
ਕੀ ਲੱਗਦਾ ਕਿਉਂ ਹਰਾਸਮੈਂਟ ਕੀਤਾ ਜਾ ਰਿਹਾ?
ਪਤਾ ਨਹੀਂ ਸਰ ਸਾਨੂੰ, ਇਹਨਾਂ ਨੂੰ ਪਤਾ ਹੈ ਮੁਲਾਜ਼ਮਾਂ ਨੂੰ, ਅਸੀਂ ਨਹੀਂ ਕਹਿ ਸਕਦੇ।
ਠੀਕ ਹੈ ਜੀ, ਹੁਣ ਤੁਸੀਂ ਉਹਨਾਂ ਨਾਲ ਮੁਲਾਜ਼ਮ ਨਾਲ ਗੱਲ ਕਰਕੇ ਦੇ ਸਕਦੇ ਹੋ ਵੀ ਕਿਉਂ ਵੀ ਤੁਸੀਂ ਇੰਨਾ ਟਾਈਮ ਲਾ ਰਹੇ ਹੋ। ਬਾਕੀ ਕਾਫੀ ਪਿੰਡਾਂ 'ਚ ਮਿਲ ਚੁੱਕੇ ਨੇ ਨਿਸ਼ਾਨ ਤੇ ਸਾਡਾ ਹਜੇ ਚਾਲੂ ਵੀ ਨਹੀਂ ਹੋਇਆ ਇਸ ਇਸ ਟਾਈਮ ਤੱਕ।
ਕਿਹੜੀ ਜਗ੍ਹਾ ਹੈ?
ਇਹ ਜੀ ਤੰਗੋ ਸਾਹਿਬ ਸਕੂਲ।
ਕਿੰਨੇ ਪਿੰਡ ਨੇ ਤੁਹਾਡੇ ਹਿਸਾਬ ਨਾਲ ਇੱਧਰ?
ਇਹ ਦਸ ਪਿੰਡ ਜੀ।
ਜੰਗ ਜੀ।
ਕਿਹੜੀ ਜਗ੍ਹਾ ਤੇ ਰਹਿਣ ਵਾਲੇ?
ਲਾੜੀ ਬਾਵਿਆਂ ਤੋਂ ਜੀ।
ਕੀ ਕਾਰਨ ਹੈਗਾ ਇੱਥੇ ਖੜੇ ਹੋ ਤੁਸੀਂ ਲਾਈਨਾਂ 'ਚ ਲਗਾਏ?
ਇੱਥੇ ਸਰ ਸਵੇ ਇੱਥੇ ਸਰ ਸਵੇਰੇ ਅੱਠ ਵਜੇ ਦਾ ਬੁਲਾਇਆ ਪੰਚਾਂ ਸਰਪੰਚਾਂ ਨੂੰ ਨਿਸ਼ਾਨ ਲੈਣ ਲਈ। ਸਵੇਰੇ ਅੱਠ ਵਜੇ ਦੇ ਸਾਡੇ ਨਾਲ ਲੇਡੀਜ਼ ਵੀ ਹੈਗੀਆਂ ਨੇ ਜਾਂ ਛੋਟੇ ਛੋਟੇ ਬੱਚੇ ਨੇ। ਉਹ ਸਵੇਰ ਦੇ ਫਾਲ ਆਇਆ, ਪਹਿਲੇ ਬੋਲ ਰਹੇ ਬਾਰਾਂ ਵਜੇ, ਉਹਦੇ ਬਾਅਦ 'ਚ ਦੋ ਵਜੇ, ਉਹਦੇ ਬਾਅਦ 'ਚ ਬੋਲਦੇ ਪੰਜ ਵਜੇ। ਹੁਣ ਅਸੀਂ ਵੀ ਜਾ ਕੇ ਉਹਨੂੰ ਅਪੀਲ ਕੀਤੀ ਹੈ ਵੀ ਹੁਣ ਤੇ ਦਿਹਾੜੀ ਦਾ ਟਾਈਮ ਹੋ ਗਿਆ ਵਾਪਸ ਜਾਣ ਦਾ, ਲੋਕੀ ਦਿਹਾੜੀ ਆਪਣੇ ਘਰ ਨੂੰ ਜਾ ਰਹੇ ਆ, ਬੱਚਿਆਂ ਨੂੰ ਦੱਸੋ ਕੀ ਕਰੀਏ। ਅੰਦਰ ਬੋਲ ਰਹੇ ਆ ਵੀ ਅਸੀਂ ਤੁਹਾਡਾ ਕੰਮ ਕਰ ਰਹੇ ਹਾਂ, ਅਗਰ ਸਾਨੂੰ ਉਲਝਾਓਗੇ ਤੇ ਥੋੜ੍ਹਾ ਹੋਰ ਲੇਟ ਹੋ ਜਾਓਗੇ।
ਨਹੀਂ, ਜਦੋਂ ਦਸ ਮਿੰਟ, ਮਤਲਬ ਤਿੰਨ ਵਜੇ ਤੋਂ ਲੈ ਕੇ ਕਹਿ ਰਹੇ ਦਸ ਮਿੰਟ, ਦਸ ਮਿੰਟ, ਫਿਰ ਕੀ ਮਤਲਬ?
ਉਹ ਪੁੱਛਿਆ ਉਹਨੂੰ ਜਾ ਕੇ ਵੀ ਦੱਸੋ ਤੁਸੀਂ ਦਸ ਮਿੰਟ ਕਹਿ ਰਹੇ ਹੋ, ਇਹਦਾ ਕੀ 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 ਮਕਸਦ ਹੈ? ਸਾਨੂੰ ਸਾਨੂੰ ਕਿਉਂ ਫਾਹ ਲਾਇਆ? ਜਾਂ ਤਾਂ ਸਾਨੂੰ ਕੱਲ੍ਹ ਦਾ ਟਾਈਮ ਪਾ ਦਿਓ ਪ੍ਰੋਪਰ।
ਗੇਟ ਬ- ਬੰਦ ਸੀਗਾ ਦਰਵਾਜ਼ਾ, ਹੁਣ ਖੋ- ਹੁਣ ਖੁੱਲ ਗਿਆ, ਕੀ ਲੱਗਦਾ?
ਆ ਦਰਵਾਜ਼ਾ ਬੰਦ ਸੀਗਾ ਜੀ, ਦਰਵਾਜ਼ਾ ਦਰਵਾਜ਼ਾ ਹਾਂਜੀ ਹਾਂਜੀ ਇਹ ਸਰ ਸਾਰਾ ਸਰ ਸਰਕਾਰ ਦੀ ਸਾਰੀ ਹਿਰਾਸਤ ਹੈ, ਗੁੰਮਰਾਹ ਕਰ ਰਿਹਾ ਲੋਕਾਂ ਨੂੰ ਸਵੇਰ ਤੋਂ ਬੁਲਾ ਕੇ ਤੇ ਸ਼ਾਮ ਤੱਕ ਕੋਈ ਸੁਣਾਈ ਨਹੀਂ ਹੋ ਰਹੀ ਕਿਸੇ ਦੀ। ਬੇਨਤੀ ਹੈ ਪ੍ਰਸ਼ਾਸਨ ਆਪਣੇ ਸਰਕਾਰ ਅੱਗੇ ਵੀ ਇੱਦਾਂ ਦਾ ਕੰਮ ਨਹੀਂ ਕਰੋ ਕਿ ਜੇ ਸਵੇਰ ਦੇ ਆਏ ਨੇ ਅੱਠ ਵਜੇ ਤੋਂ ਲੈ ਕੇ ਪੰਜ ਵੱਜ ਗਏ ਹੈ, ਅੰਦਰੋਂ ਆਵਾਜ਼ ਆ ਰਹੀ ਸੀ ਵੀ ਅਜੇ ਵੀ ਦਸ ਮਿੰਟ ਹੋ ਜਾਓ, ਜ਼ਿਆਦਾ ਉਲਝਾਓਗੇ ਸਾਨੂੰ ਤਾਂ ਫਿਰ ਹੋਰ ਲੇਟ ਹੋ ਜਾਓਗੇ। ਇੱਕ ਮੈਂ ਧਮਕੀ ਦਾ ਪ੍ਰਸਾਦ ਆ ਰਿਹਾ ਕਿ ਕਹਿੰਦਾ ਭਾ ਵੀ ਹੋਰ ਲੇਟ ਹੋ ਜਾਓਗੇ, ਕਾਰੋਬਾਰ ਦਾ ਕੋਈ ਢੰਗ ਤਰੀਕਾ ਨਹੀਂ ਹੈ ਸਰ।
ਨੇ ਲੋਕਾਂ ਨੂੰ ਮਿਲੇ ਲਓ, ਲੋਕੀ ਬਾਹਰ ਖੱਜਲ ਹੋ ਰਹੇ ਨੇ।
ਜਿਹੜੀ ਵਾਪਸੀ ਸੀ ਨਾ ਸਰ, ਉਹ ਵਾਪਸੀ ਵਾਲੇ ਹੀ ਚਾਰ ਵਜੇ ਤੱਕ ਸਾਡੇ ਕੋਲ ਆਉਂਦੇ ਰਹੇ ਆ, ਜਿਨ੍ਹਾਂ ਨੇ ਆਪਣੇ ਨੋਮੀਨੇਸ਼ਨ ਵਾਪਸ ਲੈਣੀ ਸੀ। ਨੋਮੀਨੇਸ਼ਨ ਵਾਪਸ ਲੈਣ ਵਾਲੇ ਵੀ ਕਾਫੀ ਲੰਬੀ ਲਾਈਨ ਸੀਗੀ ਔਰ ਅਸੀਂ ਸਵੇਰ ਦੇ ਇੱਥੇ ਲੱਗੇ ਹੋਏ, ਦਸ ਵਜੇ ਦੇ ਆ ਗਏ ਆ ਅਤੇ ਲਗਾਤਾਰ ਅਸੀਂ ਵਾਪਸ ਲੈ ਰਹੇ ਹਾਂ। ਔਰ ਹੁਣ ਚਾਰ ਵਜੇ ਤੋਂ ਬਾਅਦ ਫਿਰ ਅਸੀਂ ਫਾਈਨਲ ਉਹਨਾਂ ਨੂੰ ਜਿਹੜੀ ਉਹ ਲਿਸਟ ਬਣਾਉਂਦੇ ਥੋੜ੍ਹਾ ਟਾਈਮ ਲੱਗਦਾ, ਉਹ ਬਣਾ ਰਹੇ ਹਾਂ। ਹੁਣ ਅਸੀਂ ਹੁਣ ਸਾਡਾ ਬਿਲਕੁਲ ਟਾਈਮ ਰੈਡੀ ਹੈ ਔਰ ਅਸੀਂ ਡਿਸਪਲੇ ਕਰਨ ਲੱਗੇ ਹਾਂ, ਸਾਈਨ ਕਰਵਾਉਣ ਲੱਗੇ ਹਾਂ। ਬਸ ਵਿਦਇਨ ਦੋ ਮਿੰਟ ਦੇ ਵਿੱਚ ਕੰਮ ਸ਼ੁਰੂ ਹੋ ਗਿਆ। ਬਸ ਤੁਸੀਂ ਗੱਲ ਕਰ ਰਹੇ ਹੋ, ਉੱਧਰ ਸ਼ੁਰੂ ਚੱਲ ਚੱਲਦਾ ਪਿਆ ਕੰਮ। ਠੀਕ ਹੈ ਜੀ, thank you.